Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਸਰੋਤਿਓ, ਅੱਜ ਇਤਿਹਾਸ ਦੇ ਪੰਨਿਆਂ ਨੂੰ ਜਦੋਂ ਆਪਾਂ ਫਰੋਲਾਂਗੇ ਤਾਂ ਹਜ਼ਾਰਾਂ ਸਾਲ ਆਪਾਂ ਪਿੱਛੇ ਅ, ਚੱਲ ਜਾਂਦੇ ਹਾਂ। ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਕਸੇਲ। ਕਸੇਲ ਪਿੰਡ ਜਿਹੜਾ ਹੈ ਅ, ਬੜਾ ਇਤਿਹਾਸਕ ਪਿੰਡ ਹੈ, ਇਤਿਹਾਸਕ ਸ਼ਹਿਰ ਵੀ। ਆਪਾਂ ਇਸ ਕਸੇਲ ਪਿੰਡ ਬਾਰੇ ਪ੍ਰੋਪਰ ਜਾਣਕਾਰੀ ਲੈਂਦੇ ਹਾਂ। ਇਤਿਹਾਸ ਦੇ ਵਿੱਚ ਚਾਰ ਕੱਕੇ ਜਿਹੜੇ ਆ ਨਾ, ਉਹ ਬੜੇ ਅ, ਮਹੱਤਵ ਰੱਖਦੇ ਨੇ। ਕੱਕਾ ਕਸੇਲ, ਕੱਕਾ ਕਲਾਨੌਰ, ਕੱਕਾ ਕਾਬਾ ਤੇ ਕੱਕਾ ਕਾਸ਼ੀ। ਇਹ ਜਿਹੜੇ ਚਾਰ ਕੱਕੇ ਨੇ ਤੇ ਚਾਰੇ ਜਿਹੜੇ ਮੰਦਰ ਨੇ ਸ਼ਿਵਜੀ ਮਹਾਰਾਜ ਦੇ, ਬੜੇ ਅ, ਪੁਰਾਤਨ ਇਤਿਹਾਸਕ ਮੰਦਰ ਨੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਸੇਲ ਦੇ ਵਿੱਚ। ਕਸੇਲ ਦੇ ਵਿੱਚ ਅ, ਪ੍ਰਾਚੀਨ ਹਜ਼ਾਰਾਂ ਸਾਲ ਪੁਰਾਣਾ ਮੰਦਰ ਹੈ ਤੇ ਆਪਾਂ ਉਸ ਮੰਦਰ ਬਾਰੇ ਆਪਾਂ ਅ, ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਸੁਰਜੀਤ ਕੁਮਾਰ ਅ, ਬੋਵੀ ਜੀ ਅ, ਮੌਜੂਦ ਨੇ। ਉਹਨਾਂ ਦੇ ਕੋਲੋਂ ਆਪਾਂ ਇਸ ਮੰਦਰ ਦੀ, ਇਸ ਪਿੰਡ ਦੀ ਪ੍ਰੋਪਰ ਆਪਾਂ ਜਾਣਕਾਰੀ ਲੈਂਦੇ ਹਾਂ। ਅ, ਸੁਰਜੀਤ ਕੁਮਾਰ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ। ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਮੰਦਿਰ ਦੇ ਇਤਿਹਾਸ ਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਔਰ ਇਹ ਜੋ ਮੰਦਿਰ ਹੈ ਜੀ, ਇਹ ਚਾਰ ਮੰਦਿਰ ਹੋਏ ਆ ਜਿਨ੍ਹਾਂ ਦਾ ਇਤਿਹਾਸ ਜਿਹੜਾ ਆ ਉਹ ਬਹੁਤ ਹੀ ਹਜ਼ਾਰਾਂ ਸਾਲ ਪੁਰਾਣਾ ਆ। ਔਰ ਇਹ ਜੋ ਸਾਹਮਣੇ ਸ਼ਿਵਲਿੰਗ ਆ, ਤਕਰੀਬਨ ਇਹ ਜਿਹੜਾ ਹੈਗਾ ਆ ਨੈਚੁਰਲੀ ਪ੍ਰਗਟ ਹੋਇਆ ਆ ਧਰਤੀ ਦੇ ਵਿੱਚੋਂ, ਕੋਈ ਇਨਸਾਨ ਦੁਆਰਾ ਸਥਾਪਿਤ ਨਹੀਂ ਕੀਤਾ। ਔਰ ਕਾਂਸੀ, ਕਲਾਨੌਰ, ਕਾਬਾ ਔਰ ਕਸੇਲ, ਇਹ ਚਾਰ ਮੰਦਿਰ ਹੋਏ ਆ ਜਿਨ੍ਹਾਂ ਦਾ ਸ਼ਿਵਲਿੰਗ ਜਿਹੜਾ ਆ ਨੈਚੁਰਲੀ ਧਰਤੀ 'ਚੋਂ ਪ੍ਰਗਟ ਹੋਇਆ, ਕੋਈ ਇਨਸਾਨ ਦੁਆਰਾ ਸਥਾਪਿਤ ਨਹੀਂ ਕੀਤਾ। ਸਾਡੇ ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਕਿ ਅੱਜ ਤੋਂ ਤਕਰੀਬਨ ਦੋ ਢਾਈ ਸੌ ਸਾਲ ਪਹਿਲਾਂ ਦੀ ਗੱਲ ਆ, ਕੋਈ ਸੇਵਾ ਚੱਲ ਰਹੀ ਸੀ, ਉਹਦੀ ਖੁਦਾਈ ਕੀਤੀ, ਵੀਹ ਪੱਚੀ ਫੁੱਟ ਤੱਕ ਗਏ, ਇਸੇ ਤਰ੍ਹਾਂ ਦਾ ਇਸੇ ਤਰ੍ਹਾਂ ਹੀ ਪ੍ਰ- ਸ਼ਿਵਲਿੰਗ ਜਿਹੜਾ ਆ, ਪ੍ਰਭੂ ਦੀ ਕਿਰਪਾ ਜਿਹੜੀ ਆ, ਮਤਲਬ ਕਿ ਇਸੇ ਤਰ੍ਹਾਂ ਹੀ ਲੀਨ ਆ, ਕਿਸੇ ਇਨਸਾਨ ਦੁਆਰਾ ਨਹੀਂ ਮਤਲਬ ਕਿ ਸਥਾਪਿਤ। ਦੂਸਰਾ ਜੋ ਇਹਦਾ ਇਤਿਹਾਸ ਆ, ਭਗਵਾਨ ਰਾਮਚੰਦਰ ਜੀ ਦੇ ਨਾਨਕੇ, ਮਾਤਾ ਕੌਸ਼ਲਿਆ ਜੀ ਦੇ ਪੇਕੇ, ਮਾਤਾ ਕੌਸ਼ਲਿਆ ਜੀ ਦੇ ਪਿਤਾ ਰਾਜਾ ਕੌਸ਼ਲ, ਉਹਨਾਂ ਦਾ ਸ਼ਹਿਰ ਹੋਇਆ ਕਰਦਾ ਸੀਗਾ, ਕੌਸ਼ਲਪੁਰੀ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਵਕਤ ਬਦਲਣ ਦੇ ਨਾਲ ਨਾਲ ਇਹ ਕਸੇਲ ਪਿੰਡ ਹੋ ਗਿਆ। ਔਰ ਸਾਡੇ ਇੱਥੇ ਪਿੰਡ ਦੇ ਵਿੱਚ ਇੱਕ ਪੁਰਾਣਾ ਥੇਹ ਆ, ਪਹਾੜੀ ਟਾਈਪ ਆ, ਤੀਹ ਪੈਂਤੀ ਫੁੱਟ ਉੱਚਾ, ਘਰ ਵੀ ਇੱਥੇ ਉੱਪਰ ਮਤਲਬ ਕਿ ਵਸ ਰਹੇ ਆ।
ਔਰ ਉਹਦੇ ਵਿੱਚ ਜਦੋਂ ਕਦੀ ਖੁਦਾਈ ਹੁੰਦੀ ਆ ਕਿਸੇ ਮਤਲਬ ਕਿ ਘਰ ਜਾਂ ਕੋਈ ਮਤਲਬ ਕੋਈ ਬਿਲਡਿੰਗ ਦੀ, ਤਾਂ ਕਾਫੀ ਪੁਰਾਣੀਆਂ ਇਮਾਰਤਾਂ ਜਿਹੜੀਆਂ ਤਕਰੀਬਨ ਸਾਨੂੰ ਕੰਧਾਂ ਜਿਹੜੀਆਂ ਛੇ ਛੇ, ਸਾਢੇ ਪੰਜ ਪੰਜ, ਛੇ ਛੇ ਫੁੱਟ ਚੌੜੀਆਂ ਨਿਕਲਦੀਆਂ, ਔਰ ਉਹਨਾਂ ਤੋਂ ਕੋਈ ਚੀਜ਼ਾਂ ਪ੍ਰਮਾਣਿਤ ਹੁੰਦੀਆਂ ਆ ਕਿ ਕੋਈ ਨਾ ਕੋਈ ਇੱਥੇ ਕਿਲ੍ਹਾ ਹੁੰਦਾ ਹੋਏਗਾ ਜਾਂ ਕੋਈ ਮਹੱਲ ਹੁੰਦਾ ਹੋਏਗਾ, ਔਰ ਉਹ ਚੀਜ਼ ਤੋਂ ਪ੍ਰਮਾਣਿਤ ਹੁੰਦਾ ਕਿ ਬਹੁਤ ਹਜ਼ਾਰਾਂ ਸਾਲ ਪੁਰਾਣਾ ਇਹ ਪਿੰਡ ਆ, ਤਕਰੀਬਨ ਕੋਈ ਸ਼ਹਿਰ ਵੀ ਹੋਇਆ ਹੋਏਗਾ। ਦੂਸਰੀ ਜਿਹੜੀ ਗੱਲ ਆ, ਸਾਹਮਣੇ ਬਿਲਡਿੰਗ ਤੁਸੀਂ ਦੇਖ ਰਹੇ ਜੇ, ਮਹਾਰਾਜਾ ਬਿਕਰਮਾਜੀਤ ਦੇ ਸਮੇਂ ਦੀ ਉਸਾਰੀ ਹੋਈ ਆ। ਮਹਾਰਾਜਾ ਬਿਕਰਮਾਜੀਤ, ਜੋ ਅੰਗਰੇਜ਼ ਸਾਮਰਾਜ ਤੋਂ ਪਹਿਲਾਂ ਇੱਕ ਬਿਕਰਮ ਸਮਿਤੀ ਕੈਲੰਡਰ ਹੁੰਦਾ ਸੀਗਾ, ਔਰ ਮਹਾਰਾਜਾ ਬਿਕਰਮਾਜੀਤ ਦੇ ਸਮੇਂ ਉਹ ਕੈਲੰਡਰ ਜਿਹੜਾ ਉਹਨਾਂ ਦੇ ਰਾਜ ਦੌਰਾਨ ਹੋਇਆ ਸੀਗਾ। ਅੱਜ ਤਕਰੀਬਨ ਦੋ ਹਜ਼ਾਰ ਉਨਾਸੀ ਮਤਲਬ ਕਿ ਬਿਕਰਮ ਸਮਿਤੀ ਚੱਲ ਰਹੀ ਆ। ਆਪਾਂ ਕਹਿ ਸਕਦੇ ਹਾਂ ਦੋ ਹਜ਼ਾਰ ਚਾਲੀ ਪੰਜਾਹ ਹਜ਼ਾਰ ਦੋ ਹਜ਼ਾਰ ਚਾਲੀ ਪੰਜਾਹ ਸਾਲ ਮਤਲਬ ਤਕਰੀਬਨ ਪੁਰਾਣਾ ਵਾ ਇਹ ਜਿਹੜਾ ਮੰਦਿਰ ਆ, ਜਿਹੜੀ ਬਿਲਡਿੰਗ ਆ। ਦੂਸਰਾ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਕੋਈ ਕਤਲ ਹੋ ਜਾਂਦਾ ਸੀ ਤੇ ਉਹ ਆਪ ਖੁਦ ਆ ਕੇ ਪੈਰਵਾਈ ਕਰਦੇ ਸੀਗੇ, ਮਤਲਬ ਕਿ ਐਡਾ ਵਧੀਆ ਉਹਨਾਂ ਦਾ ਰਾਜ ਪ੍ਰਬੰਧ ਸੀਗਾ। ਔਰ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਤਲਾਬ ਵਗੈਰਾ ਹੁੰਦੇ ਸੀਗੇ, ਰਾਜੇ ਮਹਾਰਾਜਿਆਂ ਦੇ ਮਤਲਬ ਕਿ ਠਹਿਰਨ ਵਾਸਤੇ ਬੜੀ ਵੱਡੀ ਸਹੂਲਤ ਹੁੰਦੀ ਸੀਗੀ ਉਹਨਾਂ ਸਮੇਂ, ਕਿ ਉਦੋਂ ਪਾਣੀ ਦੀ ਜਿਹੜੀ ਬੜੀ ਮਹੱਤਤਾ ਸੀਗੀ। ਔਰ ਉਹਨਾਂ ਸਮਿਆਂ ਦੇ ਵਿੱਚ ਤਲਾਵਾਂ ਦੇ ਕੰਢਿਆਂ 'ਤੇ, ਇਤਿਹਾਸਕ ਜਿਹੜੇ ਤਲਾਅ ਹੁੰਦੇ ਸੀ, ਉਹਨਾਂ ਦੇ ਕੰਢਿਆਂ ਦੇ ਉੱਪਰ ਇਹ ਗਊ ਘਾਟ ਹੁੰਦੇ ਸੀਗੇ ਜਾਨਵਰਾਂ ਦੇ ਪਾਣੀ ਪੀਣ ਵਾਸਤੇ, ਔਰ ਬਾਰਾਂ ਦਰੀਆਂ ਹੁੰਦੀਆਂ ਸੀਗੀਆਂ ਰਾਹੀ ਮੁਸਾਫਰਾਂ ਦੇ ਵਿਸ਼ਰਾਮ ਕਰਨ ਵਾਸਤੇ, ਔਰ ਪੋਣੇ ਹੁੰਦੇ ਸੀਗੇ ਜਨਾਨੀਆਂ ਦੇ ਪਰਦੇ ਦੇ ਵਿੱਚ ਨਹਾਉਣ ਵਾਸਤੇ। ਔਰ ਇੱਥੇ ਜਿਹੜੀਆਂ ਸੁਵਿਧਾਵਾਂ ਨੇ ਸਾਰੀਆਂ ਮੌਜੂਦ ਆ ਬਾਹਰ ਤਲਾਅ ਦੇ ਵਿੱਚ, ਮਤਲਬ ਕਿ ਨਾਲ ਰਾਜੇ ਮਹਾਰਾਜਿਆਂ ਦੇ ਨਾਲ ਹਾਥੀ, ਘੋੜੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਹੁੰਦੇ ਸੀ, ਇਸ ਕਰਕੇ ਉਹ ਤਲਾਵਾਂ ਦੇ ਕੰਢਿਆਂ 'ਤੇ ਠਹਿਰਦੇ ਸੀ, ਵਿਸ਼ਰਾਮ ਕਰਦੇ ਸੀਗੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇੱਧਰ ਦੀ ਲੰਘੇ, ਉਹਨਾਂ ਨੇ ਵਿਸ਼ਰਾਮ ਕੀਤਾ, ਇੱਥੇ ਠਹਿਰੇ, ਅੰਦਰ ਜਦੋਂ ਮੰਦਰ ਦੇ ਅੰਦਰ ਨਤਮਸਤਕ ਹੋਏ, ਉਸ ਸਮੇਂ ਦੇ ਸਾਡੇ ਜਿਹੜੇ ਬਜ਼ੁਰਗ ਸੀਗੇ, ਸਾਡੀ ਤਕਰੀਬਨ ਤੇਈ ਚੌਵੀ ਪੀੜ੍ਹੀਆਂ ਤੋਂ ਸੇਵਾ ਚੱਲਦੀ ਆ ਰਹੀ ਆ। ਮੈਂ ਤਕਰੀਬਨ ਮਹੰਤ ਗੱਦੀ ਨਸ਼ੀਨ ਚੱਲਦਾ ਆ ਰਿਹਾ ਸਾਡੇ, ਮੈਂ ਮਹੰਤ ਪਰਿਵਾਰ ਦਾ ਮੈਂਬਰ ਹੀ ਹਾਂ। ਔਰ ਬਾਬਾ ਸ਼ਿਵਪੁਰੀ ਜੀ ਕਹਿੰਦੇ ਕਿ ਮਹਾਰਾਜ ਤੁਸੀਂ ਪਾਣੀ ਪੀਓ, ਜਲ ਪੀਓ ਇੱਥੋਂ। ਕਹਿੰਦੇ ਮੇਰੇ ਵਾਸਤੇ ਸਿਰਫ ਹਰਿਦੁਆਰ ਤੋਂ ਜਲ ਆਉਂਦਾ, ਮੈਨੂੰ ਹੋਰ ਕੋਈ ਪਾਣੀ ਜਿਹੜਾ ਆ ਮਤਲਬ ਕਿ ਸਿਖਾਉਂਦਾ ਨਹੀਂ, ਮੇਰੇ ਪੇਟ ਦੇ ਵਿੱਚ ਦਰਦ ਸ਼ੁਰੂ ਹੋ ਜਾਂਦੀ ਆ। ਉਹਨਾਂ ਨੇ ਕਿਹਾ ਮਹਾਰਾਜ ਆਹ ਸਾਹਮਣੇ ਖੂਹੀ ਆ, ਆਹ ਅਲਮਾਰੀਆਂ ਦੀ ਬੈਕ ਸਾਈਡ ਉਹ ਖੂਹੀ ਆ। ਉਹਨਾਂ ਨੇ ਕਿਹਾ ਮਹਾਰਾਜ ਖੂਹੀ ਦਾ ਤੁਸੀਂ ਜਲ ਪੀ ਕੇ ਦੇਖੋ। ਜਦੋਂ ਇੱਥੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਲ ਪੀਤਾ, ਉਹਨਾਂ ਨੂੰ ਪੇਟ ਦੇ ਵਿੱਚ ਕੋਈ ਦਰਦ ਮਹਿਸੂਸ ਨਹੀਂ ਹੋਈ। ਇੱਥੋਂ ਪਾਣੀ ਲਾਹੌਰ ਜਾਂਦਾ ਰਿਹਾ ਮਹਾਰਾਜਾ ਰਣਜੀਤ ਸਿੰਘ ਜੀ ਵਾਸਤੇ। ਉਹਨਾਂ ਸਮਿਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਰੁਪਏ ਸਾਲਾਨਾ ਜਗੀਰ ਲਾਈ ਸੀ ਜੀ।
ਅੱਛਾ ਜੀ।
ਜਿਹੜੀ ਕਿ ਅੱਜ ਆਪਾਂ ਇੱਕ ਕਰੋੜ ਰੁਪਈਏ ਦੀ ਜਿਹੜੀ ਵੈਲਿਊ ਹੈ, ਉਸ ਸਮੇਂ ਇੱਕ ਸੌ ਰੁਪਏ ਦੀ ਵੈਲਿਊ ਹੁੰਦੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ।
ਮਹਾਰਾਜਾ ਰਣਜੀਤ ਸਿੰਘ ਜੀ ਨੇ ਸੈਂਕੜੇ ਏਕੜ ਜ਼ਮੀਨ ਲਾਈ ਸੀ ਜੀ। ਖਡੂਰ ਸਾਹਿਬ ਹਲਕੇ ਦਾ ਤੇ ਪਿੰਡ ਅੱਲੋਵਾਲ ਦਾ ਜਿਹੜਾ ਸਾਰਾ ਮਾਮਲਾ ਸੀਗਾ, ਉਹ ਇੱਥੇ ਤਰਦਾ ਹੁੰਦਾ ਸੀਗਾ।
ਠੀਕ ਹੈ ਜੀ।
ਔਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੈਂਕੜੇ ਏਕੜ ਜ਼ਮੀਨ ਲਵਾਈ ਸੀ। ਕੋਈ ਅੰਗਰੇਜ਼ ਆਏ ਸੀਗੇ ਇੱਥੇ, ਪਿੰਡ ਵਾਲਿਆਂ ਨੇ ਕਿਸੇ ਗੱਲ ਤੋਂ ਵਿਰੋਧ ਕੀਤਾ ਸੀ, ਕਿਉਂਕਿ ਉਦੋਂ ਮਤਲਬ ਕਿ ਕਾਫੀ ਚੱਲ ਰਿਹਾ ਸੀਗਾ, ਆਜ਼ਾਦੀ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਸੀਗਾ। ਇਸ ਕਰਕੇ ਪਿੰਡ ਵਾਲਿਆਂ ਨੇ ਵਿਰੋਧ ਕੀਤਾ ਉਹਨਾਂ ਦਾ। ਜਦੋਂ ਉਹਨਾਂ ਨੇ ਵਿਰੋਧ ਕਰਨ ਦੇ ਮਤਲਬ ਕਿ ਮੁਖਾਲਫਤ ਦੇ ਵਿੱਚ ਉਹਨਾਂ ਨੇ ਜਿਹੜੀ ਜ਼ਮੀਨ ਖੋਹ ਕੇ ਆਪਣੇ ਪਿੱਠੂਆਂ ਨੂੰ ਵੰਡ ਦਿੱਤੀ। ਅੱਜ ਵੀ ਸਾਢੇ ਕੁ ਤਿੰਨ ਏਕੜ ਜ਼ਮੀਨ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਦਿੱਤੀ ਗਈ, ਉਹ ਅੱਜ ਵੀ ਜਿਹੜੀ ਦਾਨ ਕੀਤੀ ਆ, ਅੱਜ ਵੀ ਇਸ ਮੰਦਿਰ ਦੇ ਨਾਂ 'ਤੇ ਉਹਦਾ ਠੇਕਾ ਆ ਰਿਹਾ। ਔਰ ਅਠਾਰਾਂ ਸੌ ਪਝੱਤਰ ਦੇ ਵਿੱਚ ਇਸ ਮੰਦਿਰ ਦੀ ਰਜਿਸਟ੍ਰੇਸ਼ਨ ਹੋਈ ਆ। ਅਠਾਰਾਂ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਚੁਤਾਲੀ ਤੱਕ ਦੇ ਸਾਡੇ ਕੋਲ ਉਰਦੂ ਦੇ ਵਿੱਚ ਔਰ ਪਰਸੀਅਨ ਭਾਸ਼ਾ ਦੇ ਵਿੱਚ ਜਿਹੜੇ ਸਾਡੇ ਕੋਲ ਅੱਜ ਵੀ ਡਾਕੂਮੈਂਟਸ ਜਿਹੜੇ ਇਹਦੇ ਮੌਜੂਦ ਨੇ।
ਠੀਕ ਹੈ।
ਔਰ ਇਸ ਮੰਦਿਰ ਦਾ ਜਿਹੜਾ ਘੇਰਾ ਆ, ਇਹ ਪੰਜ ਕਨਾਲ ਦੇ ਵਿੱਚ ਆ, ਉਸ ਉਹਨਾਂ ਕਾਗਜ਼ਾਂ ਦੇ ਮੁਤਾਬਕ, ਅਠਾਰਾਂ ਸੌ ਪੈਂਹਠ ਦੇ ਰਿਕਾਰਡ ਮੁਤਾਬਕ। ਔਰ ਬਾਹਰ ਜੋ ਤਲਾਅ ਆ, ਉਹਦੀ ਸੋਲਾਂ ਕਨਾਲਾਂ ਸੋਲਾਂ ਮਰਲੇ ਜ਼ਮੀਨ ਆ ਉੱਨੀ ਸੌ ਪੈਂਹਠ ਦੇ ਰਿਕਾਰਡ ਮੁਤਾਬਕ। ਤਕਰੀਬਨ ਇੱਕੀ ਕਨਾਲਾਂ ਸੋਲਾਂ ਮਰਲੇ ਇੱਥੇ ਜ਼ਮੀਨ ਜ਼ਮੀਨ ਆ ਔਰ ਅਠਾਈ ਕਨਾਲਾਂ ਗਿਆਰਾਂ ਮਰਲੇ ਬਾਹਰ ਵਾਹੀਯੋਗ ਜ਼ਮੀਨ ਹੈ ਇਸ ਮੰਦਿਰ ਦੇ ਨਾਮ 'ਤੇ। ਸਾਡੇ ਜਿਹੜੇ ਬਜ਼ੁਰਗ ਅੱਜ ਅੱਸੀ ਪਚਾਸੀ ਸਾਲ ਦੇ ਪਿੰਡ 'ਚੋਂ ਤੁਹਾਨੂੰ ਕੋਈ ਵੀ ਬਜ਼ੁਰਗ ਮਿਲੇਗਾ, ਉਹ ਦੱਸੇਗਾ ਆਪਣਾ ਅੱਖੀਂ ਡਿੱਠਾ ਹਾਲ ਇਸ ਮੇਲੇ ਬਾਰੇ। ਉਹਨਾਂ ਦੇ ਦੱਸਣ ਮੁਤਾਬਕ ਕਿ ਤਕਰੀਬਨ ਅੱਠ ਅੱਠ ਦਿਨ ਮੇਲਾ ਲੱਗਦਾ ਹੁੰਦਾ ਸੀਗਾ। ਬਲਦਾਂ ਦੀਆਂ, ਘੋੜਿਆਂ ਦੀਆਂ, ਊਠਾਂ ਦੀਆਂ ਦੌੜਾਂ ਵੀ ਲੱਗਦੀਆਂ ਹੁੰਦੀਆਂ ਸੀ। ਕਬੱਡੀ ਘੋਲ ਇਸ ਮੇਲੇ ਦੇ ਵਿੱਚ ਹੁੰਦੇ ਸੀ। ਔਰ ਉਹਨਾਂ ਦੇ ਦੱਸਦੇ ਕਿ ਸਾਨੂੰ ਬਜ਼ੁਰਗ ਜਿਹੜੇ ਸੀ ਉਹਨਾਂ ਦੇ ਉਸ ਸਮੇਂ ਦੇ, ਚੁੱਕ ਕੇ ਮੋਢੇ 'ਤੇ ਚੁੱਕ ਕੇ ਮੇਲਾ ਵਿਖਾਉਂਦੇ ਹੁੰਦੇ ਸੀ ਕਿ ਕਿਤੇ ਬੱਚਾ ਗਵਾਚ ਨਾ ਜਾਵੇ, ਇੰਨਾ ਭਾਰੀ ਮੇਲਾ ਲੱਗਦਾ ਹੁੰਦਾ ਸੀ।
ਠੀਕ ਹੈ।
ਔਰ ਤਕਰੀਬਨ ਉੱਨੀ ਸੌ ਸੰਤਾਲੀ ਤੋਂ ਬਾਅਦ ਮੇਲਾ ਫਿਰ ਘੱਟ ਗਿਆ, ਫਿਰ ਮਾਹੌਲ ਖਰਾਬ ਹੋਣ ਕਰਕੇ ਮੇਲਾ ਬੰਦ ਹੀ ਹੋ ਗਿਆ ਤਕਰੀਬਨ। ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਉਸ ਸਮੇਂ ਦੇ ਸਰਪੰਚ ਦਿਲਬਾਗ ਸਿੰਘ ਜੀ ਅਤੇ ਸਾਡੇ ਜਿਹੜੇ ਤਾਇਆ ਜੀ ਮਹੰਤ ਬਲਦੇਵ ਰਾਜ ਜੀ, ਸਾਡੇ ਇੱਕ ਪਿੰਡ ਚੋਂ ਹੀ ਹਿੰਦੂ ਫੈਮਿਲੀ ਚੋਂ ਗਏ ਨੇ, ਉੱਪਲ ਸਾਹਿਬ, ਤਜਿੰਦਰ ਉੱਪਲ ਜੀ, ਔਰ ਉਹਨਾਂ ਦੀ ਮਿਹਨਤ ਸਦਕਾ ਦੁਬਾਰਾ ਮੇਲਾ ਜਿਹੜਾ ਸ਼ੁਰੂ ਕੀਤਾ ਗਿਆ। ਪੱਚੀ ਛੱਬੀ ਸਾਲ ਤੋਂ ਮੇਲਾ ਫਿਰ ਲੱਗਣਾ ਸ਼ੁਰੂ ਹੋਇਆ। ਤਕਰੀਬਨ ਅੱਠ ਦਸ ਸਾਲ ਤੋਂ ਸੋਸ਼ਲ ਮੀਡੀਆ ਆਇਆ, ਲੋਕਾਂ ਨੂੰ ਪਤਾ ਲੱਗਾ ਕਿ ਇਸ ਮੰਦਿਰ ਦੇ ਇਤਿਹਾਸ ਬਾਰੇ ਅਤੇ ਪੁਰਾਣੇ ਮੇਲੇ ਬਾਰੇ। ਹੁਣ ਦੁਬਾਰਾ ਪੰਜ ਸੱਤ ਸਾਲ ਤੋਂ ਮੇਲਾ ਜਿਹੜਾ ਬਹੁਤ ਭਾਰੀ ਲੱਗ ਰਿਹਾ, ਸੰਗਤ ਹਰ ਸਾਲ ਦੁੱਗਣੀ ਤਿੱਗਣੀ ਵੱਧ ਰਹੀ ਆ।
ਮਤਲਬ ਅੱਜ ਵੀ ਜਿਹੜੀਆਂ ਬਲਦਾਂ ਦੀਆਂ ਜਾਂ ਊਠਾਂ ਦੀਆਂ ਜਾਂ ਹੋਰ ਅੱਜ ਵੀ ਦੌੜਾਂ ਹੁੰਦੀਆਂ ਨੇ?
ਨਹੀਂ, ਦੌੜਾਂ ਨਹੀਂ ਜੀ ਹੁੰਦੀਆਂ ਜੀ। ਮੈਂ ਤੁਹਾਨੂੰ ਕਿਉਂਕਿ ਸਮਾਂ ਬਦਲ ਗਿਆ ਹੁਣ, ਸਮੇਂ ਦੇ ਮੁਤਾਬਕ ਹੀ ਹੁੰਦਾ ਸਭ ਕੁਛ। ਹੁਣ ਮਤਲਬ ਕਿ ਮੇਲਾ ਜਿਹੜਾ ਆ ਹੌਲੀ ਹੌਲੀ ਵੱਧ ਰਿਹਾ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੇਲਾ ਵਧੇਗਾ ਅਤੇ ਅਸੀਂ ਹੋਰ ਖੇਡਾਂ ਵੀ ਨਾਲ ਕਰਾਵਾਂਗੇ, ਜਿਵੇਂ ਕਬੱਡੀ ਆ। ਕੋਸ਼ਿਸ਼ ਕਰਾਂਗੇ ਕਿ ਮੇਲੇ ਦੌਰਾਨ ਕੋਈ ਮਤਲਬ ਸ਼ਿਵਰਾਤਰੀ ਦਾ ਮੇਲਾ ਬਹੁਤ ਭਾਰੀ ਲੱਗਦਾ, ਅਤੇ ਕੋਸ਼ਿਸ਼ ਕਰਾਂਗੇ ਕਿ ਜਿਉਂ ਜਿਉਂ ਸਾਡੇ ਮਤਲਬ ਕਿ ਮੰਦਰ ਦੀ ਡਿਵੈਲਪਮੈਂਟ ਹੋ ਰਹੀ ਆ, ਜੋ ਜੋ ਸਾਡੇ ਕੋਲ ਪਹਿਲਾਂ ਸਾਡੇ ਕੋਲ ਇਨਕਮ ਆਫ ਸੋਰਸ ਨਹੀਂ ਸੀ ਹੈਗੇ, ਹੁਣ ਹੌਲੀ ਹੌਲੀ ਸੰਗਤ ਦਾ ਚੜ੍ਹਾਵਾ ਵੀ ਮਤਲਬ ਕਿ ਕਾਫੀ ਮਤਲਬ ਕਿ ਵਧ ਰਿਹਾ ਔਰ ਸਹਿਯੋਗ ਵੀ ਦੇ ਰਹੀ ਹੈ ਸੰਗਤ ਕਾਫੀ। ਜਿਉਂ-ਜਿਉਂ ਮੇਲਾ ਵਧੇਗਾ ਤੇ ਸਾਡਾ ਇਹ ਮਤਲਬ ਮੇਨ ਮਕਸਦ ਹੋਏਗਾ ਮੋਟੀਵੇਟ ਕਿ ਸਪੋਰਟਸ ਨੂੰ ਵੀ ਮਤਲਬ ਮੇਲੇ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ।
ਸੁਰਜੀਤ ਕੁਮਾਰ ਜੀ, ਇੱਕ ਹੋਰ ਹੈ, ਤੁਸੀਂ ਦੱਸਦੇ ਪਏ ਬਾਹਰ ਬੋਰਡ ਤੇ ਲਿਖਿਆ ਕਿ ਦੋ ਹਜ਼ਾਰ ਪੰਜਾਹ ਸਾਲ ਪੁਰਾਣਾ ਇਹ ਮੰਦਿਰ ਹੈ, ਪਰ ਤੁਸੀਂ ਦੱਸਦੇ ਪਏ ਕਿ ਇਹ ਦਸ ਹਜ਼ਾਰ ਸਾਲ ਪੁਰਾਣਾ ਹੈ। ਇਹਦੇ ਵਿੱਚ ਕੀ ਅ, ਸ- ਅ, ਭੇਦ ਹੈ?
ਇਹਦੇ ਵਿੱਚ ਜੀ ਦੋ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਕਿ ਇੱਕ ਜਿਹੜੇ ਭਗਵਾਨ ਸ਼ਿਵਲਿੰਗ ਆ ਜਿਹੜਾ, ਉਹ ਸਾਕਸ਼ਾਤ ਭਗਵਾਨ ਸ਼ਿਵ ਜਿਹੜੇ ਉਹ ਜਿਹੜੇ ਮਤਲਬ ਕਿ ਉਪਸਥਿਤ ਹੋਏ ਆ ਇੱਥੇ ਨੈਚੁਰਲੀ। ਉਹ ਇੱਥੇ ਕੋਈ ਸਾਇੰਟਿਸਟ ਆਏ ਸੀਗੇ ਚੇਨਈ ਤੋਂ ਔਰ ਇੱਕ ਚੰਡੀਗੜ੍ਹ ਤੋਂ ਆਏ ਸੀਗੇ ਦੋ ਜਣੇ, ਔਰ ਉਹਨਾਂ ਨੂੰ ਜਦੋਂ ਮੈਂ ਇਤਿਹਾਸ ਦੱਸ ਰਿਹਾ ਸੀ, ਉਹ ਮੰਦਰ ਦੇ ਅੰਦਰ ਗਏ। ਮੰਦਰ ਦੇ ਅੰਦਰ ਜਦੋਂ ਗਏ, ਸਾਹਮਣੇ ਤੁਸੀਂ ਸ਼ਿਵਲਿੰਗ ਦੇਖ ਰਹੇ ਜੇ, ਉਹਨਾਂ ਨੇ ਆਪਣਾ ਮਾਈਕਰੋਸਕੋਪ ਕੱਢਿਆ। ਮਾਈਕਰੋਸਕੋਪ ਕੱਢ ਕੇ ਉਹਨਾਂ ਨੇ ਚੈੱਕ ਕੀਤਾ। ਉਹਨਾਂ ਦੇ ਦੱਸਣ ਮੁਤਾਬਕ ਇਹ ਦਸ ਹਜ਼ਾਰ ਸਾਲ ਤੋਂ ਵੀ ਪੁਰਾਣਾ ਸ਼ਿਵਲਿੰਗ ਆ।
ਅੱਛਾ ਜੀ।
ਜਿਹੜਾ ਸ਼ਿਵਲਿੰਗ ਆ। ਲੇਕਿਨ ਜਿਹੜੀ ਮੰਦਰ ਦੀ ਉਸਾਰੀ ਕਰਵਾਈ ਆ ਮਹਾਰਾਜਾ ਬਿਕਰਮਾਜੀਤ ਜੀ ਨੇ, ਉਹ ਦੋ ਹਜ਼ਾਰ ਪੰਜਾਹ ਸਾਲ ਦੇ ਕਰੀਬ ਆ। ਜਿਹੜੀ ਮੰਦਰ ਦੀ ਸਾਹਮਣੇ ਬਿਲਡਿੰਗ ਦੀ ਉਸਾਰੀ ਕਰਾਈ, ਮੰਦਰ ਦੀ ਜਿਹੜੀ ਜਿਹੜਾ ਹੈ ਦੋ ਹਜ਼ਾਰ ਸਾਲ ਪੁਰਾਣਾ ਆ, ਲੇਕਿਨ ਜਿਹੜਾ ਅੰਦਰ ਸ਼ਿਵਲਿੰਗ ਹੈ, ਭਗਵਾਨ ਸਾਕਸ਼ਾਤ ਜਿਹੜੇ ਮਤਲਬ ਕਿ ਉਪਸਥਿਤ ਨੇ, ਉਹ ਦਸ ਹਜ਼ਾਰ ਸਾਲ ਪੁਰਾਣੇ ਵੀ ਹੋ ਸਕਦੇ ਆ ਜਾਂ ਬਲਕਿ ਉਸ ਤੋਂ ਪੁਰਾਣੇ ਸ਼ਿਵਲਿੰਗ ਆ।
ਹਾਂ, ਸੁਰਜੀਤ ਕੁਮਾਰ ਜੀ, ਇੱਕ ਹੋਰ ਆਉਂਦਾ ਕਿ ਇੱਥੇ ਜਦੋਂ ਕਿਸਾਨ ਆਪਣੀ ਜ਼ਮੀਨ ਨੂੰ ਵਾਹੁੰਦਾ ਸੀ ਤਾਂ ਜਦੋਂ ਅ, ਇੱਥੇ ਆਉਂਦਾ ਸੀ, ਹਲ ਆਣ ਕੇ ਇੱਥੇ ਰੁਕ ਜਾਂਦਾ ਸੀ ਤੇ ਕਹਿੰਦੇ ਇਹਦੇ ਵਿੱਚੋਂ ਖੂਨ ਵੀ ਨਿਕਲਦਾ ਸੀ, ਇਹ ਸੱਚ ਹੈ?
ਦੇਖੋ ਜੀ, ਇਹ ਕਈ ਵਾਰੀ ਨਾ ਕੁਛ ਗੱਲਾਂ ਮੈਂ ਇਹਦੇ ਚੀਜ਼ ਦੇ ਮੈਂ ਕਹਿ ਨਹੀਂ ਸਕਦਾ, ਲੇਕਿਨ ਇਹ ਜ਼ਰੂਰ ਸੱਚਾਈ ਸੀਗੀ ਕਿ ਇੱਥੇ ਕੋਈ ਮਤਲਬ ਕਿਸਾਨ ਹਲ ਵਾਹੁੰਦਾ ਸੀਗਾ, ਉਹਦਾ ਜਦੋਂ ਹਲ ਆ ਕੇ ਇੱਥੇ ਰੁਕ ਜਾਂਦਾ ਸੀਗਾ, ਤਿੰਨ ਚਾਰ ਵਾਰੀ ਹਲ ਆ ਕੇ ਇੱਥੇ ਰੁਕਿਆ ਤਾਂ ਉਹਨਾਂ ਨੇ ਖੁਦਾਈ ਕਰਕੇ ਦੇਖੀ ਤੇ ਭਗਵਾਨ ਸ਼ਿਵ ਜਿਹੜੇ ਪ੍ਰਗਟ ਹੋਏ। ਇੱਥੋਂ ਤੱਕ ਤੇ ਸਾਡੇ ਬਜ਼ੁਰਗਾਂ ਨੇ ਦੱਸਿਆ ਜੀ।
ਅ, ਸੁਰਜੀਤ ਕੁਮਾਰ ਜੀ, ਅੱਜ ਜਿਹੜੀ ਇਸ ਖੂਹੀ ਦਾ ਜਿਹੜਾ ਜਲ ਹੈ, ਅ, ਅੱਜ ਵੀ ਅ, ਕਿਸੇ ਦੇ ਰੋਗ ਦੂਰ ਕਰਦਾ ਏ ਜਾਂ ਇੱਥੇ ਕਿੰਨੇ ਕੁ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ, ਨਮਸਤਕ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਰੋਗ ਆ ਜਾਂ ਕਸ਼ਟ ਉਹਨਾਂ ਦੇ ਕੱਟੇ ਜਾਂਦੇ ਨੇ?
ਦੇਖੋ ਜੀ, ਜਦੋਂ ਅਸੀਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਚਾਹੇ ਉਹ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਮਸਜਿਦ ਆ, ਚਾਹੇ ਉਹ ਗਿਰਜਾ ਘਰ ਆ, ਚਾਹੇ ਉਹ ਮੰਦਰ ਆ, ਹੈ ਅਸੀਂ ਸਾਰੇ ਇਨਸਾਨ ਇੱਕ ਹੀ। ਸਾਡਾ ਮੇਨ ਮੋਟੀਵੇਟ ਹੋਣਾ ਚਾਹੀਦਾ ਕਿ ਸਾਨੂੰ ਇੱਕ ਚੰਗਾ ਕਰਮ ਕਰਨ ਵਾਸਤੇ ਪ੍ਰੇਰਨਾ ਮਿਲਦੀ ਆ ਜਦੋਂ ਅਸੀਂ ਕਿਤੇ ਨਮਾ ਨਤਮਸਤਕ ਹੁੰਦੇ ਹਾਂ ਕਿਸੇ ਵੀ ਜਗ੍ਹਾ 'ਤੇ। ਸਾਨੂੰ ਵੀ, ਮੈਨੂੰ ਖੁਦ ਨੂੰ ਜਾਂ ਸਾਰੀ ਸੰਗਤ ਨੂੰ ਇਹ ਪ੍ਰੇਰਨਾ ਮਿਲਦੀ ਆ ਕੋਈ ਚੰਗਾ ਕਰਮ ਕਰਨ ਦੀ ਕਿ ਕਿਸੇ ਦੇ ਨਾਲ ਕੋਈ ਅਸੀਂ ਮਤਲਬ ਕਿ ਸਾਡੇ ਕੋਲ ਕੋਈ ਮਤਲਬ ਕਿ ਗਲਤ ਕੰਮ ਨਾ ਹੋ ਜਾਏ। ਅਸਲ 'ਚ ਸਾਨੂੰ ਪਰਮਾਤਮਾ ਸੇਧ ਦੇਣ ਵਾਲਾ ਆ, ਇੱਕ ਡਿਸਪਲਿਨ ਦੇ ਵਿੱਚ ਰਹਿਣ, ਜ਼ਿੰਦਗੀ ਰਹਿਣੀ ਜਿਹੜੀ ਇਹ ਸਿਖਾਉਂਦੇ ਆ ਮਤਲਬ ਕਿ ਸਾਨੂੰ ਇਤਿਹਾਸਕ ਇਤਿਹਾਸਕ ਸਥਾਨ ਜਿਹੜੇ ਜਿਹੜੇ ਰੋਗ ਆ ਜਾਂ ਕੁਛ ਵੀ ਆ, ਇਹ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਸੰਗਤ ਨੂੰ ਵੀ ਬੇਨਤੀ ਕਰਦੇ ਇੱਥੇ ਕਿ ਇਹਨਾਂ ਚੀਜ਼ਾਂ ਦੇ ਵਿੱਚ ਨਾ, ਜਿਹੜਾ ਰੋਗ ਆ ਉਹ ਤੁਹਾਡੇ ਕਰਮਾਂ ਮੁਤਾਬਕ ਆ, ਜੋ ਪਰਮਾਤਮਾ ਨੇ ਲਿਖਿਆ ਉਹ ਹੋ ਕੇ ਰਹਿਣਾ। ਲੇਕਿਨ ਹਾਂ, ਇਹ ਜ਼ਰੂਰ ਗੱਲ ਆ ਕਿ ਸਾਹਮਣੇ ਜਿਹੜੀ ਖੂਹੀ ਆ, ਉਹਦਾ ਪਾਣੀ ਜਿਹੜਾ ਆ, ਉਹਦੀ ਜਿਹੜੀ ਤਸੀਰ ਆ ਜਾਂ ਉਹਦਾ ਮੰਡ ਕਹਿ ਲਓ, ਇੱਕ ਨੈਚੁਰਲੀ ਲਾ ਲਓ ਜਾਂ ਸਾਇੰ ਸਾਇੰਟਿਸਟੀਕਲ ਮਤਲਬ ਲਾ ਲਓ, ਮਤਲਬ ਕਿ ਉਹ ਨੈਚੁਰਲੀ ਮੰਡ ਜਿਹੜਾ ਉਹਦਾ ਟੇਸਟ ਹੀ ਇੱਦਾਂ ਵਧੀਆ ਕਿ ਸਾਡੇ ਪਿੰਡ ਦੇ ਵਿੱਚੋਂ ਸਾਰੀ ਸੰਗਤ ਮਤਲਬ ਕਿ ਇੱਥੋਂ ਜਲ ਖੜਦੀ ਆ। ਚਾਹੇ ਉਹਨਾਂ ਦੇ ਘਰਾਂ ਦੇ ਵਿੱਚ ਬੋਰ ਵੀ ਹੋਏ ਆ, ਪੰਜ ਪੰਜ ਸੌ ਫੁੱਟ ਡੂੰਘੇ ਬੋਰ ਵੀ ਹੋਏ ਆ ਕਈਆਂ ਘਰਾਂ ਦੇ ਵਿੱਚ, ਲੇਕਿਨ ਫਿਰ ਵੀ ਪਾਣੀ ਜਿਹੜਾ ਇੱਥੋਂ ਖੜਦੇ ਆ। ਸ਼ਹਿਰੋਂ ਸੰਗਤ ਵੀ ਆਉਂਦੀ ਆ, ਜਦੋਂ ਇੱਕ ਵਾਰੀ ਪਾਣੀ ਖੜਦੇ ਤਾਂ ਵਾਰ-ਵਾਰ ਉਹ ਪਾਣੀ ਖੜਦੇ ਆ। ਉਹਨਾਂ ਦੇ ਦੱਸਣ ਮੁਤਾਬਕ ਕਿ ਸਾਨੂੰ ਮਤਲਬ ਕਿ ਪਾਣੀ ਦੇ ਨਾਲ ਬੜਾ ਹਲਕਾ ਫੁਲਕਾ ਮਹਿਸੂਸ ਹੁੰਦਾ ਆ ਔਰ ਪਾਣੀ ਜਿਹੜਾ ਮਤਲਬ ਕਿ ਬੜਾ ਵਧੀਆ ਪੀਣ ਯੋਗ ਆ। ਹਾਂ, ਇਹ ਜ਼ਰੂਰ ਆ, ਪਾਣੀ ਦੇ ਵਿੱਚ ਬਹੁਤ ਜ਼ਰੂਰ ਮਤਲਬ ਕਿ ਹੈ ਆ।
ਹਾਂਜੀ, ਅ, ਸੁਰਜੀਤ ਕੁਮਾਰ ਜੀ, ਇੱਕ ਗੱਲ ਹੋਰ ਦੱਸਿਓ ਕਿ ਕਿਹੜੀ ਤਰੀਕ ਨੂੰ ਜਿਹੜਾ ਇੱਥੇ ਮੇਲਾ ਲੱਗਦਾ ਏ, ਕਿ ਪਿੰਡ ਵਾਲਿਆਂ ਵੱਲੋਂ ਕਿਹੋ ਜਿਹਾ ਸਹਿਯੋਗ ਇਸ ਅ, ਮੰਦਿਰ ਦੀ ਕਮੇਟੀ ਨੂੰ ਦਿੱਤਾ ਜਾਂਦਾ ਏ?
ਦੇਖੋ ਜੀ, ਇੱਥੇ ਮਹਾ ਸ਼ਿਵਰਾਤਰੀ ਜਿਹੜੀ ਆਉਂਦੀ ਆ, ਉਹ ਗਜ਼ਟਿਡ ਇੱਕ ਡੇਟ ਹੁੰਦੀ ਆ। ਉਹ ਇਹ ਮਤਲਬ ਤਕਰੀਬਨ ਉਹ ਬਿਕਰਮ ਸਮਿਤੀ ਦੇ ਨਾਲ ਅਟੈਚ ਹੁੰਦੀ ਆ। ਉਹ ਤਕਰੀਬਨ ਬਾਰਾਂ ਫਰਵਰੀ ਤੋਂ ਲੈ ਕੇ ਬਾਰਾਂ ਮਾਰਚ ਦੇ ਵਿੱਚ ਵਿੱਚ ਉਹ ਡੇਟ ਆ ਜਾਂਦੀ ਆ। ਹਰ ਸਾਲ ਤਬਦੀਲ ਹੁੰਦੀ ਰਹਿੰਦੀ ਆ ਅੰਗਰੇਜ਼ੀ ਮਹੀਨਿਆਂ ਦੇ ਮੁਤਾਬਕ। ਮਹਾ ਸ਼ਿਵਰਾਤਰੀ ਦਾ ਜਦੋਂ ਮੇਲਾ ਲੱਗਦਾ ਆ ਔਰ ਪਿੰਡ ਵਾਲੇ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਸਾਨੂੰ। ਤਕਰੀਬਨ ਅਸੀਂ ਬਹੁਤ ਜ਼ਿਆਦਾ ਉਗਰਾਹੀ ਜਿਹੜੀ ਪਿੰਡ 'ਚੋਂ ਕਰਦੇ ਹਾਂ, ਸ਼ਹਿਰੋਂ ਵੀ ਸਾਨੂੰ ਸੰਗਤ ਜਿਹੜੀ ਆ ਬੜਾ ਸਹਿਯੋਗ ਮਿਲਦਾ ਆ। ਔਰ ਇਹ ਜੋ ਮਤਲਬ ਕਿ ਬਾਹਰ ਹਾਲ ਬਣ ਰਿਹਾ, ਸ਼ਹਿਰੋਂ ਸੰਗਤ ਮਤਲਬ ਕਿ ਇੱਕ ਪੁਤਲੀ ਘਰ ਸੇਵਾ ਸੇਵਾ ਕਮੇਟੀ ਬਣੀ ਆ ਔਰ ਇੱਕ ਮਤਲਬ ਕਿ ਹੋਰ ਵੀ ਇੱਕ ਕਮੇਟੀ ਬਣੀ ਆ ਆਦਿ ਯੋਗੀ ਮਹਾਕਾਲ। ਇਸ ਤਰ੍ਹਾਂ ਦੀਆਂ ਪੰਜ ਛੇ ਕਮੇਟੀਆਂ ਬਣੀਆਂ ਨੇ, ਬਹੁਤ ਸਹਿਯੋਗ ਕਰਦੀਆਂ ਨੇ ਮਤਲਬ ਕਿ ਇਸ ਮੰਦਰ ਦੇ ਵਿੱਚ, ਮਤਲਬ ਕਿ ਸੇਵਾ ਦੇ ਵਿੱਚ। ਇਹ ਸਾਹਮਣੇ ਤੁਸੀਂ ਮਤਲਬ ਕਿ ਗੇਟ ਦੇਖ ਰਹੇ ਜੇ, ਇਹ ਤਕਰੀਬਨ ਸ਼ਹਿਰ ਦੀ ਸੰਗਤ ਸੇਵਾ ਕਮੇਟੀ, ਛਾੜਾ ਕਮੇਟੀ, ਹੋਰ ਵੀ ਬਹੁਤ ਸਾਰੇ ਸ਼ਰਧਾਲੂਆਂ ਨੇ ਮਤਲਬ ਕਿ ਸੇਵਾ ਇੱਥੇ ਕੀਤੀ ਆ। ਔਰ ਹੋਰ ਵੀ ਤਕਰੀਬਨ ਕਈ ਸੰਸਥਾਵਾਂ ਵੀ ਆ ਕੇ ਇੱਥੇ ਮਤਲਬ ਕਿ ਸੇਵਾ ਕਰਦੀਆਂ ਨੇ। ਪਿੱਛੇ ਜੇ ਪਿਛਲੇ ਤਿੰਨ ਕੁ ਸਾਲ ਪਹਿਲਾਂ ਸਾਨੂੰ ਇਹ ਗ੍ਰਾਂਟ ਮਿਲੀ ਸੀਗੀ। ਉਸ ਸਮੇਂ ਐਮ ਐਲ ਏ ਡਾਕਟਰ ਧਰਮਵੀਰ ਅਗਨੀਹੋਤਰੀ ਸੀਗੇ, ਉਹਨਾਂ ਵੱਲੋਂ ਪੰਜ ਲੱਖ ਦੀ ਗ੍ਰਾਂਟ ਦਿੱਤੀ ਗਈ ਆ। ਜਿਹੜਾ ਹਾਲ ਬਣਿਆ ਪਿੱਛੇ ਬੈਕ ਸਾਈਡ, ਪਹਿਲੀ ਵਾਰੀ ਸਰਕਾਰੀ ਸਾਨੂੰ ਮਤਲਬ ਕਿ ਕੋਈ ਇੱਥੇ ਇਮਦਾਦ ਮਿਲੀ ਆ। ਔਰ ਇਸ ਤੋਂ ਇਲਾਵਾ ਸਾਨੂੰ ਠੇਕਾ ਮਿਲ ਜਾਂਦਾ ਕੁਛ, ਸਾਨੂੰ ਮਤਲਬ ਕਿ ਗੋਲਕ ਜਿਹੜੀ ਖੁੱਲ੍ਹਦੀ ਆ, ਉਹ ਸਾਰੀ ਜਿਹੜੀ ਇੱਥੇ ਮਤਲਬ ਕਿ ਲਗਾਈ ਜਾਂਦੀ ਹੈ। ਅਤੇ
ਅ, ਸੁਰਜੀਤ ਸਿੰਘ ਜੀ, ਇਸ ਮੰਦਿਰ ਦੀ ਸੇਵਾ ਤੁਹਾਡੀਆਂ ਹੀ ਪੀੜ੍ਹੀਆਂ ਕਰਦੀਆਂ ਆ ਰਹੀਆਂ ਕਿ ਜਾਂ ਥੋੜ੍ਹਾ ਜਿਹਾ ਬਦਲੀ ਹੋ ਜਾਂਦਾ ਹੈ? ਅਤੇ ਹੁਣ ਤੱਕ ਜੇ ਤੁਹਾਡੀਆਂ ਹੀ ਪੀੜ੍ਹੀਆਂ ਸੇਵਾ ਇੱਥੇ ਕਰਦੀਆਂ ਆ ਰਹੀਆਂ, ਤੁਹਾਡੀਆਂ ਕਿੰਨੀਆਂ ਟੋਟਲ ਪੀੜ੍ਹੀਆਂ ਹੋ ਗਈਆਂ ਨੇ ਜੋ ਇਸ ਮੰਦਿਰ ਦੀ ਸੇਵਾ ਕਰਦੀਆਂ ਆਉਂਦੀਆਂ ਨੇ?
ਇਹ ਜੀ ਜਿਹੜਾ ਇਹਦਾ ਮਤਲਬ ਕਿ ਸੇਵਾ ਜਿਹੜੀ ਆ, ਮਤਲਬ ਕਿ ਜਿਹੜਾ ਪ੍ਰਬੰਧ ਆ, ਉਹ ਤਕਰੀਬਨ ਸਾਡੇ ਤੇਈ ਜਾਂ ਚੌਵੀ ਮਤਲਬ ਪੀੜ੍ਹੀਆਂ ਜਿਹੜੀਆਂ ਕਰਦੀਆਂ ਆ ਰਹੀਆਂ ਨੇ ਤਕਰੀਬਨ। ਇਹ ਮਤਲਬ ਕਿ ਸਾਡਾ ਜਿਹੜਾ ਉੱਥੇ ਸਾਡੇ ਕੋਈ ਵੀ ਹਿੰਦੂ ਧਰਮ ਪਹਿਲਾਂ ਸਾਰੇ ਧਰਮਾਂ ਦੇ ਵਿੱਚ ਹੁੰਦਾ ਸੀਗਾ, ਸਿੱਖ ਧਰਮ ਦੇ ਵਿੱਚ ਵੀ ਹੁੰਦਾ ਸੀਗਾ ਕਿ ਕੋਈ ਵੀ ਡੈਥ ਹੋ ਜਾਣੀ ਅਤੇ ਹਰਿਦੁਆਰ ਦੇ ਵਿੱਚ ਇੱਕ ਜਿਹੜੇ ਮਤਲਬ ਲਿਖਾਉਂਦੇ ਹੁੰਦੇ ਸੀਗੇ। ਉਹ ਲਿਖਤ ਦੇ ਮੁਤਾਬਕ ਤਕਰੀਬਨ ਤੇਈ ਚੌਵੀ ਪੀੜ੍ਹੀਆਂ ਜਿਹੜੀਆਂ ਸਾਡੀਆਂ ਸੇਵਾ ਕਰਦੀਆਂ ਆ ਰਹੀਆਂ। ਇਸ ਤੋਂ ਇਲਾਵਾ ਅਜੇ ਤੱਕ ਹੋਰ ਕਿਸੇ ਨੂੰ ਇਹ, ਕਿਉਂਕਿ ਜਿਹੜਾ ਮੰਦਰ ਆ ਗੱਦੀ ਨਸ਼ੀਨ ਚੱਲਦਾ ਆ ਰਿਹਾ।
ਮਤਲਬ ਕਿ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਨੇ, ਇਹ ਵੀ ਮਤਲਬ ਕਿ ਇਹਦੇ ਵਿੱਚ ਸਾਡੇ ਕੋਲ ਡਾਕੂਮੈਂਟਸ ਸੀ। ਉਹ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਇਹ ਮਤਲਬ ਕਿ ਡਾਕੂਮੈਂਟਸ ਦੇ ਵਿੱਚ ਕਰਕੇ ਲਿਖਤੀ ਕੀਤਾ ਕਿ ਜਿਹੜੀ ਗੱਦੀ ਨਸ਼ੀਨ ਚੱਲਦਾ ਆ ਰਿਹਾ ਤੇ ਇਸੇ ਤਰ੍ਹਾਂ ਹੀ ਰਹੇਗਾ, ਅੰਗਰੇਜ਼ ਸਾਹਿਬ ਜਦੋਂ ਰਾਜ ਆਇਆ।
ਸੁਰਜੀਤ ਕੁਮਾਰ ਜੀ, ਭਾਰਤ ਦੇ ਵਿੱਚ ਟੋਟਲ ਕਿੰਨੇ ਮੰਦਰ ਨੇ ਸ਼ਿਵਜੀ ਮਹਾਰਾਜ ਦੇ?
ਦੇਖੋ ਜੀ, ਇਤਿਹਾਸਕ ਮੰਦਰ ਜੇ ਆਪਾਂ ਲਈਏ ਤੇ ਬਹੁਤ ਜ਼ਿਆਦਾ ਜਿਹੜੇ ਨੈਚੁਰਲੀ ਸ਼ਿਵਲਿੰਗ ਪ੍ਰਗਟ ਹੋਏ, ਉਹ ਤਾਂ ਚਾਰ ਹੀ ਮਤਲਬ ਕਿ ਦੱਸਣ ਚ ਆਉਂਦੇ ਨੇ।
ਕਿੱਥੇ ਕਿੱਥੇ ਉਹ ਪ੍ਰਗਟ ਹੋਏ ਨੇ?
ਇੱਕ ਤਾਂ ਕਾਂਸੀ ਆ ਜੀ, ਇੱਕ ਕਲਾਨੌਰ ਆ, ਇੱਕ ਕਸੇਲ ਆ, ਇੱਕ ਕਾਬਾ।
ਅੱਛਾ, ਠੀਕ ਹੈ।
ਬਾਕੀ ਮੰਦਰ ਤਾਂ ਬਹੁਤ ਜ਼ਿਆਦਾ ਬਣੇ ਆ, ਲੇਕਿਨ ਜਿਹੜੀ ਇੱਕ ਜਿਹਨੂੰ ਆਪਾਂ ਇਨਸਾਨ ਦੁਆਰਾ ਸਥਾਪਿਤ ਕੀਤੇ ਬਹੁਤ ਮੰਦਰ ਨੇ, ਲੇਕਿਨ ਜਿਹੜੇ ਨੈਚੁਰਲੀ ਜਿਹੜੇ ਮੰਦਰ ਆ, ਜਿਨ੍ਹਾਂ ਦੀ ਸਥਾਪਨਾ ਹੋਈ ਨੈਚੁਰਲੀ ਸ਼ਿਵਲਿੰਗ ਆ, ਉਹ ਚਾਰ ਹੀ ਹੋਏ ਆ ਜੀ।
ਹਾਂ, ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਲਾਸਟ ਦੇ ਵਿੱਚ?
ਵੇਖੋ ਜੀ, ਮੈਂ ਸੰਗਤ ਨੂੰ ਇਹੋ ਹੀ ਅਪੀਲ ਕਰਦਾ ਕਿ ਕੋਈ ਵੀ ਧਾਰਮਿਕ ਸਥਾਨ ਆ, ਉੱਥੇ ਆਪਾਂ ਨਤਮਸਤਕ ਜਦੋਂ ਹੁੰਦੇ ਆ, ਆਪਣੇ ਇੱਕ ਜ਼ਿੰਦਗੀ ਦਾ ਇੱਕ ਆਪਣਾ ਏਮਸ ਹੁੰਦਾ ਕਿ ਅਸੀਂ ਕੋਈ ਚੰਗਾ ਕਰਮ ਕਰੀਏ, ਔਰ ਚੰਗਾ ਕਰਮ ਕਰਨ ਵਾਸਤੇ ਸਾਨੂੰ ਜਿਹੜੀ ਪ੍ਰੇਰਨਾ ਭਗਵਾਨ ਕੋਲੋਂ ਜਾਂ ਵਾਹਿਗੁਰੂ ਜੀ ਕੋਲੋਂ ਮਿਲਦੀ ਆ, ਉਹ ਪ੍ਰੇਰਨਾ ਸਦਕਾ ਸਾਡੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੇ ਤੋਂ ਪ੍ਰਭਾਵਿਤ ਹੁੰਦੀਆਂ ਨੇ, ਔਰ ਉਹਨਾਂ ਨੂੰ ਵੀ ਆਪਾਂ ਇਹ ਸਿੱਖਿਆ ਦਈਏ ਕਿ ਸਾਡਾ ਜਿਹੜਾ ਇਤਿਹਾਸ ਨੇ, ਜਿੱਦਾਂ ਕਿ ਸਾਡੇ ਮਤਲਬ ਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੇ ਇਤਿਹਾਸ ਦਿੱਤੇ ਨੇ, ਜਿਹਦੇ ਮਤਲਬ ਕਿ ਉਹਨਾਂ ਨੇ ਸਾਨੂੰ ਪ੍ਰੇਰਨਾ ਦਿੱਤੀ ਆ। ਕਈ ਲੋਕ ਭਟਕਦੇ ਨੇ, ਸਾਨੂੰ ਇਹ ਚੀਜ਼ ਤੋਂ ਪ੍ਰੇਰਨਾ, ਕਿਉਂਕਿ ਮਰਨ ਜੰਮਣ ਤਾਂ ਇੱਕ ਆਇਆ ਹੀ ਆ ਜੇ ਮਤਲਬ ਕਿ ਜ਼ਿੰਦਗੀ ਦੇ ਵਿੱਚ। ਇਹ ਤੋਂ ਤੇ ਮਤਲਬ ਕਿ ਖੁਦ ਭਗਵਾਨ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਇਹ ਸਾਨੂੰ ਪ੍ਰੇਰਨਾ ਦਿੱਤੀ ਆ ਕਿ ਜਿਹੜੀ ਕਾਨੂੰਨ ਜਿਹੜਾ ਕੁਦਰਤ ਦਾ ਬਣਿਆ, ਜਿਹੜਾ ਪਰਮਾਤਮਾ ਦਾ ਕਾਨੂੰਨ ਬਣਿਆ, ਉਹ ਤੋਂ ਸਾਰਿਆਂ ਨੂੰ ਹੀ ਇਹ ਲੰਘਣਾ ਜਿਹੜੀ ਉਹਦੀ ਨਹੀਂ ਕਰ ਸਕਦੇ, ਉਹ 'ਚੋਂ ਸਾਰਿਆਂ ਨੂੰ ਹੀ ਮਤਲਬ ਜਾਣਾ ਪੈਣਾ ਆ। ਇਸ ਕਰਕੇ ਮੌਤ ਨੂੰ ਸੱਚ ਮੰਨ ਕੇ ਸਾਨੂੰ ਐਵੇਂ ਦਰ ਦਰ ਨਹੀਂ ਭਟਕਣਾ ਚਾਹੀਦਾ ਅਤੇ ਪਰਮਾਤਮਾ ਦੀ ਜਿਹੜੀ ਮਤਲਬ ਕਿ ਆਪਾਂ ਮਤਲਬ ਕਿ ਸੇਧ ਲੈਂਦੇ ਹਾਂ, ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਆ।
ਠੀਕ ਹੈ ਜੀ।
ਅਤੇ ਵੱਧ ਤੋਂ ਵੱਧ ਸੰਗਤ ਦਾ ਭਲਾ ਕਰਨਾ ਚਾਹੀਦਾ ਆ। ਜੇ ਤੁਸੀਂ ਭਲਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਬੁਰਾ ਵੀ ਨਾ ਸੋਚੋ। ਮੈਂ ਤਾਂ ਇਹੀ ਬਸ ਬੇਨਤੀ ਕਰਦਾ ਸੰਗਤ ਨੂੰ।
ਠੀਕ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੁਰਜੀਤ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਔਰ ਆਪ ਜੀ ਦੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਇੱਥੇ ਆ ਕੇ ਤੁਸੀਂ ਮੰਦਰ ਦੀ ਜਿਹੜੀ ਜਾਣਕਾਰੀ ਸੰਗਤ ਤੱਕ ਪਹੁੰਚਾ ਰਹੇ ਜੇ, ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਅ, ਸੁਰਜੀਤ ਕੁਮਾਰ ਬੋਵੀ ਜੀ, ਜਿਹੜੇ ਇੱਥੇ ਅ, ਪੀੜ੍ਹੀ ਦਰ ਪੀੜ੍ਹੀ ਅ, ਮਹੰਤ ਅ, ਤੁਰੇ ਆ ਰਹੇ ਨੇ, ਤੇ ਇਹਨਾਂ ਨੇ ਲਾਸਟ ਦੇ ਵਿੱਚ ਇੱਕ ਮੈਸੇਜ ਬਹੁਤ ਵਧੀਆ ਦਿੱਤਾ ਏ ਅ, ਸੰਗਤ ਨੂੰ, ਕਿਹਾ ਕਿ ਮਨ ਮਨ ਤੋਂ ਦੂਰ ਰਹੋ। ਜੋ ਗੁਰੂ ਮਹਾਰਾਜ ਨੇ, ਜੋ ਅ, ਦੇਵੀ ਦੇਵਤਿਆਂ ਨੇ ਜੋ ਸਿਧਾਂਤ ਬਣਾਏ ਨੇ, ਉਹਦੇ ਤੇ ਪਹਿਰਾ ਦਿਓ ਤੇ ਜਿਹੜੇ ਮਨਮਤ ਆ ਉਹਨਾਂ ਤੋਂ ਅ, ਦੂਰ ਰਹੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।